ਸ਼ਬਦਾਵਲੀ ਮੈਂ ਮੈਂ ਤਾਂ ਨਹੀਂ ਬੁਲਵਾਉਂਦਾ ਨਾ ਜੀ, ਵੀ ਰਾਜੇ ਵੜਿੰਗ ਨੇ ਜੋ ਲਫ਼ਜ਼ ਬੋਲੇ ਉਹ ਮੈਂ ਤਾਂ ਨਹੀਂ ਬੁਲਵਾਏ ਨਾ। ਹੁਣ ਕੱਲ ਕੀ ਕਹੀ ਜਾਂਦਾ ਸੀਗਾ ਰਾਜਾ ਵੜਿੰਗ? ਕਹਿੰਦਾ ਵੀ ਲੋਕ ਉਹੀ ਕਹੀ ਜਾਂਦੇ ਨੇ, ਪੱਤਰਕਾਰ ਐਵੇਂ ਕਹੀ ਜਾਂਦੇ ਨੇ ਵੀ ਛੇ ਗਾਹਕ ਨੇ ਮੁੱਖ ਮੰਤਰੀ ਦੇ, ਕੋਈ ਗਾਹਕ ਨਹੀਂ ਹੈਗਾ, ਮੈਂ ਗਾਹਕ ਨਹੀਂ। ਇਹ ਉਮੀਦਵਾਰ ਤਾਂ ਸੁਣੇ ਸੀਗੇ ਜੀ, ਗਾਹਕ ਕਦੋਂ ਕਦੇ ਹੋ ਗਈ ਜੀ? ਇੱਕ ਜਦੋਂ ਦਾ ਰੇਟ ਖੁੱਲੇ ਪੰਜ ਸੌ ਕਰੋੜ ਵਾਲਾ, ਉਦੋਂ ਦੇ ਗਾਹਕ ਹੋ ਗਏ ਹੋਣੇ। ਕਸਟਮਰ, ਗਾਹਕ ਦਾ ਮਤਲਬ ਕਸਟਮਰ। ਸੁਣ ਲਓ ਤੁਸੀਂ, ਮੀਡੀਆ ਸੁਣ ਲਓ, ਮੈਂ ਝੂਠ ਤਾਂ ਨਹੀਂ ਬੋਲ ਰਿਹਾ ਨਾ। ਮਤਲਬ ਫੇਰ ਹੁਣ ਫੇਰ ਮਾਫੀ ਮੰਗਣੀ ਪਊਗੀ ਮੈਨੂੰ। ਮੈਂ ਕਿਹਾ ਤਾਂ ਹੈਗਾ ਸੀਗਾ ਵੀ ਵੀ ਇਹ ਦੋ ਹਜ਼ਾਰ ਪੱਚੀ ਦੇ ਐਂਡ ਜਾਂ ਛੱਬੀ ਦੇ ਸ਼ੁਰੂ ਦੇ ਤੱਕ ਇਹਨਾਂ ਦਾ ਦਿਮਾਗੀ ਤਵਾਜ਼ਨ, ਮਾਨਸਿਕ ਸੰਤੁਲਨ ਜਾਂ ਹੱਲ ਜਾਣਾ। ਤੇ ਹੁਣ ਤਾਂ ਮੈਂ ਲਾਇਬ੍ਰੇਰੀਆਂ ਤੇ ਪੁਲਾਂ ਦੇ ਉਦਘਾਟਨ ਕਰਦਾ ਫਿਰਦਾ। ਮੈਨੂੰ ਲੱਗਦਾ ਕੋਈ ਨਾ ਕੋਈ ਸਰਕਾਰੀ ਪਾਗਲਖਾਨਾ ਖਲਵਾਉਣਗੇ ਇਹ, ਇਹ ਸਰਕਾਰੀ ਖਰਚ ਖੜਾ ਕਰਨਗੇ ਜਿਹੜੇ ਸਭ ਤੇ ਬੋਲੀ ਜਾਂਦੇ। ਤੈਨੂੰ ਸੰਗਰੂਰ ਵਾਲੀ ਜੇਲ੍ਹ ਚੋਂ ਨਹੀਂ ਛਡਾਉਣਾ ਕਿਸੇ ਨੇ, ਉਹ ਬਾਜਵਾ ਕਹੀ ਜਾਂਦਾ, ਭਗਵੰਤ ਮਾਨਾ ਤੈਨੂੰ ਅੰਦਰ ਕਰ, ਉਦੋਂ ਪਹਿਲਾਂ ਮਜੀਠੀਏ ਨੂੰ ਅੰਦਰ ਕਰਦੇ ਕਰਦੇ ਉਹਦੇ ਹੱਕ 'ਚ ਭੁਗਤ ਕੇ ਵਿੱਚ ਦੀ। ਚੰਨੀ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਮੈਂ ਪ੍ਰਗਟ ਫੜ ਲਿਆ, ਪਤਾ ਨਹੀਂ ਹਨਾ। ਸੋ ਇੱਥੋਂ ਮੈਂ ਅੰਦਾਜ਼ਾ ਲਾ ਸਕਦਾ, ਤਰਸ ਹੀ ਕਰ ਕਰ ਸਕਦੇ ਹਾਂ, ਹੁਣ ਕੀ ਕਰੀਏ ਨਾ, ਵੀ ਚਲੋ ਪਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ ਇਹਨਾਂ ਨੂੰ ਹਨਾ, ਤਾਂ ਕਿ ਮਤਲਬ ਆਪਦੀ ਪਾਰਟੀ ਦੇ ਆਪ ਹੀ ਆਪਦੇ ਫੈਸਲੇ ਲੈਂਦੇ ਨੇ, ਸਾਨੂੰ ਤਾਂ ਕੋਈ ਉਹ ਨਹੀਂ। ਬਾਜਵਾ ਸਾਹਿਬ ਇਹ ਕਹਿ ਰਹੇ ਨੇ ਕਿ ਜੋ ਨਰੇਗਾ ਦੇ ਵਿੱਚ ਜੋ ਹੁਣ ਇਹਨਾਂ ਨੇ ਬਦਲਾਅ ਕੀਤੇ ਨੇ ਵੀ ਇਹਦੇ 'ਚ ਚਾਲੀ ਪਰਸੈਂਟ ਪੈਸੇ ਹੀ ਕਿਹਾ ਵੀ ਪੰਜਾਬ ਜਿਹੜਾ ਉਹ ਚਾਲੀ ਪਰਸੈਂਟ ਪੈਸੇ ਰੱਖ ਲੇ। ਤੇ ਫਿਰ ਬਾਜਵਾ ਸਾਹਿਬ ਕਰਨਾਟਕਾ, ਤੇਲੰਗਾਨਾ ਤੇ ਹਿਮਾਚਲ ਵਾਲਿਆਂ ਤੋਂ ਵੀ ਰਖਾ ਦਿਓ, ਫਿਰ ਤੁਸੀਂ ਕਾਹਦੇ ਵਾਸਤੇ ਫਿਰਦੇ ਹੋ ਇੱਥੇ ਸੜਕਾਂ ਤੇ? ਫਿਰ ਤਾਂ ਮੁੱਦਾ ਹੀ ਮੁੱਕ ਗਿਆ। ਤਿੰਨ ਸਰਕਾਰ, ਤਿੰਨ ਸਟੇਟਾਂ 'ਚ ਤੁਹਾਡੀਆਂ ਸਰਕਾਰਾਂ ਨੇ, ਬਾਕੀ ਤਾਂ ਬੀਜੇਪੀ ਨੂੰ ਪੰਗਾ ਪਊਗਾ, ਬਾਕੀ ਸਾਰੇ ਬੀਜੇਪੀ ਦੀਆਂ ਨੇ, ਤੁਹਾਡੀ ਤਾਂ ਹੈ ਨਹੀਂ। ਜਾਂ ਫਿਰ ਮਮਤਾ ਬੈਨਰਜੀ ਦੇ ਬੰਗਾਲ 'ਚ, ਜਾਂ ਫਿਰ ਸਟਾਲਿਨ ਜੀ ਦੇ ਉੱਥੇ ਤਾਮਿਲਨਾਡੂ 'ਚ ਹੈ, ਠੀਕ ਹੈ ਨਾ। ਤੁਸੀਂ ਪੰਜਾਬ ਵਾਸਤੇ ਕੋਈ ਹੋਰ ਕ੍ਰਾਈਟੇਰੀਆ, ਵੈਸੇ ਕੋਈ ਹੋਰ ਕ੍ਰਾਈਟੇਰੀਆ। ਫਿਰ ਮੈਂ ਤਾਂ ਉਹੀ ਕਹੂੰਗਾ ਵੀ ਹਿੱਲੇ ਪਏ ਨੇ, ਬੋਲੀ ਜਾਣ ਤਾਂ ਮੈਂ ਤਾਂ ਕੁਝ ਕਹਿ ਨਹੀਂ ਸਕਦਾ। ਸ਼ਬਦਾਵਲੀ ਮੈਂ ਮੈਂ ਤਾਂ ਨਹੀਂ ਬੁਲਵਾਉਂਦਾ ਨਾ ਜੀ, ਵੀ ਰਾਜੇ ਵੜਿੰਗ ਨੇ ਜੋ ਲਫ਼ਜ਼ ਬੋਲੇ ਉਹ ਮੈਂ ਤਾਂ ਨਹੀਂ ਬੁਲਵਾਏ ਨਾ। ਹੁਣ ਕੱਲ ਕੀ ਕਹੀ ਜਾਂਦਾ ਸੀਗਾ ਰਾਜਾ ਵੜਿੰਗ? ਕਹਿੰਦਾ ਵੀ ਲੋਕ ਉਹੀ ਕਹੀ ਜਾਂਦੇ ਨੇ, ਪੱਤਰਕਾਰ ਐਵੇਂ ਕਹੀ ਜਾਂਦੇ ਨੇ ਵੀ ਛੇ ਗਾਹਕ ਨੇ ਮੁੱਖ ਮੰਤਰੀ ਦੇ, ਕੋਈ ਗਾਹਕ ਨਹੀਂ ਹੈਗਾ, ਮੈਂ ਗਾਹਕ ਨਹੀਂ। ਇਹ ਉਮੀਦਵਾਰ ਤਾਂ ਸੁਣੇ ਸੀਗੇ ਜੀ, ਗਾਹਕ ਕਦੋਂ ਕਦੇ ਹੋ ਗਈ ਜੀ? ਇੱਕ ਜਦੋਂ ਦਾ ਰੇਟ ਖੁੱਲੇ ਪੰਜ ਸੌ ਕਰੋੜ ਵਾਲਾ, ਉਦੋਂ ਦੇ ਗਾਹਕ ਹੋ ਗਏ ਹੋਣੇ। ਕਸਟਮਰ, ਗਾਹਕ ਦਾ ਮਤਲਬ ਕਸਟਮਰ। ਸੁਣ ਲਓ ਤੁਸੀਂ, ਮੀਡੀਆ ਸੁਣ ਲਓ, ਮੈਂ ਝੂਠ ਤਾਂ ਨਹੀਂ ਬੋਲ ਰਿਹਾ ਨਾ। ਮਤਲਬ ਫੇਰ ਹੁਣ ਫੇਰ ਮਾਫੀ ਮੰਗਣੀ ਪਊਗੀ ਮੈਨੂੰ ਮੈਂ ਕਿਹਾ ਤਾਂ ਹੈਗਾ ਸੀਗਾ ਵੀ ਵੀ ਇਹ ਦੋ ਹਜ਼ਾਰ ਪੱਚੀ ਦੇ ਐਂਡ ਜਾਂ ਛੱਬੀ ਦੇ ਸ਼ੁਰੂ ਜਿਹੇ ਤੱਕ ਇਹਨਾਂ ਦਾ ਦਿਮਾਗੀ ਤਵਾਜ਼ਨ, ਮਾਨਸਿਕ ਸੰਤੁਲਨ ਜਾਂ ਹੱਲ ਜਾਣਾ। ਤੇ ਹੁਣ ਤਾਂ ਮੈਂ ਲਾਇਬ੍ਰੇਰੀਆਂ ਤੇ ਪੁਲਾਂ ਦੇ ਉਦਘਾਟਨ ਕਰਦਾ ਫਿਰਦਾ। ਮੈਨੂੰ ਲੱਗਦਾ ਕੋਈ ਨਾ ਕੋਈ ਸਰਕਾਰੀ ਪਾਗਲਖਾਨਾ ਖੁਲਵਾਉਣਗੇ ਇਹ, ਇਹ ਸਰਕਾਰੀ ਖਰਚ ਖੜਾ ਕਰਨਗੇ ਜਿਹੜੇ ਸਭ ਤੇ ਬੋਲੀ ਜਾਂਦੇ। ਤੈਨੂੰ ਸੰਗਰੂਰ ਵਾਲੀ ਜੇਲ੍ਹ ਚੋਂ ਨਹੀਂ ਛਡਾਉਣਾ ਕਿਸੇ ਨੇ, ਉਹ ਬਾਜਵਾ ਕਹੀ ਜਾਂਦਾ, ਭਗਵੰਤ ਮਾਨਾ ਤੈਨੂੰ ਅੰਦਰ ਕਰ, ਉਦੋਂ ਪਹਿਲਾਂ ਮਜੀਠੀਏ ਨੂੰ ਅੰਦਰ ਕਰਦੇ ਕਰਦੇ ਉਹਦੇ ਹੱਕ 'ਚ ਭੁਗਤ ਕੇ ਵਿੱਚ ਦੀ। ਚੰਨੀ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਮੈਂ ਪ੍ਰਗਟ ਫੜ ਲਿਆ, ਪਤਾ ਨਹੀਂ, ਹਨਾ। ਸੋ ਇੱਥੋਂ ਮੈਂ ਅੰਦਾਜ਼ਾ ਲਾ ਸਕਦਾ, ਤਰਸ ਹੀ ਕਰ ਸਕਦੇ ਹਾਂ, ਹੁਣ ਕੀ ਕਰੀਏ ਨਾ, ਵੀ ਚਲੋ ਪਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ ਇਹਨਾਂ ਨੂੰ, ਹਨਾ, ਤਾਂ ਕਿ ਮਤਲਬ ਆਪਦੀ ਪਾਰਟੀ ਦੇ ਆਪ ਹੀ ਆਪਦੇ ਫੈਸਲੇ ਲੈਂਦੇ ਨੇ, ਸਾਨੂੰ ਤਾਂ ਕੋਈ ਉਹ ਨਹੀਂ। ਬਾਜਵਾ ਸਾਹਿਬ ਇਹ ਕਹਿ ਰਹੇ ਨੇ ਕਿ ਜੋ ਨਰੇਗਾ ਦੇ ਵਿੱਚ ਜੋ ਹੁਣ ਇਹਨਾਂ ਨੇ ਬਦਲਾਅ ਕੀਤੇ ਨੇ ਵੀ ਇਹਦੇ 'ਚ ਚਾਲੀ ਪਰਸੈਂਟ ਪੈਸੇ ਹੀ ਕਿਹਾ ਵੀ ਪੰਜਾਬ ਜਿਹੜਾ ਉਹ ਚਾਲੀ ਪਰਸੈਂਟ ਪੈਸੇ ਰੱਖ ਲੇ, ਤੇ ਫਿਰ ਬਾਜਵਾ ਸਾਹਿਬ ਕਰਨਾਟਕਾ, ਤੇਲੰਗਾਨਾ ਤੇ ਹਿਮਾਚਲ ਵਾਲਾ ਤੋਂ ਵੀ ਰਖਾ ਦਿਓ, ਫਿਰ ਤੁਸੀਂ ਕਾਹਦੇ ਵਾਸਤੇ ਫਿਰਦੇ ਹੋ ਇੱਥੇ ਸੜਕਾਂ ਤੇ? ਫਿਰ ਤਾਂ ਮੁੱਦਾ ਹੀ ਮੁੱਕ ਗਿਆ। ਤਿੰਨ ਸਰਕਾਰ, ਤਿੰਨ ਸਟੇਟਾਂ 'ਚ ਤੁਹਾਡੀਆਂ ਸਰਕਾਰਾਂ ਨੇ, ਬਾਕੀ ਤਾਂ ਬੀਜੇਪੀ ਨੂੰ ਪੰਗਾ ਪਊਗਾ, ਬਾਕੀ ਸਾਰੇ ਬੀਜੇਪੀ ਦੀਆਂ ਨੇ, ਤੁਹਾਡੀ ਤਾਂ ਹੈ ਨਹੀਂ। ਜਾਂ ਫਿਰ ਮਮਤਾ ਬੈਨਰਜੀ ਦੇ ਬੰਗਾਲ 'ਚ, ਜਾਂ ਫਿਰ ਸਟਾਲਿਨ ਜੀ ਦੇ ਉੱਥੇ ਤਾਮਿਲਨਾਡੂ 'ਚ ਹੈ, ਠੀਕ ਹੈ ਨਾ। ਤੁਸੀਂ ਪੰਜਾਬ ਵਾਸਤੇ ਕੋਈ ਹੋਰ ਕ੍ਰਾਈਟੇਰੀਆ, ਵੈਸੇ ਕੋਈ ਹੋਰ ਕ੍ਰਾਈਟੇਰੀਆ, ਫਿਰ ਮੈਂ ਤਾਂ ਉਹੀ ਕਹੂੰਗਾ ਵੀ ਹਿੱਲੇ ਪਏ ਨੇ, ਬੋਲੀ ਜਾਣ ਤਾਂ ਮੈਂ ਤਾਂ ਕੁਝ ਕਹਿ ਨਹੀਂ ਸਕਦਾ।